ਟੈਨਸ਼ਨ ਨਹੀਂ ਲੈਣੀ, ਵੋਟਾਂ ਆਉਂਦੀਆਂ ਰਹਿੰਦੀਆਂ, ਵੋਟਾਂ ਜਾਂਦੀਆਂ ਰਹਿੰਦੀਆਂ, ਆਪਾਂ ਦੋਨੇ ਭਰਾ ਭਰਾ ਵਾਂ। ਤੇ ਹੁਣ ਮੈਂ ਗੱਲ ਕਹੀ ਟੀਟੂ ਬਾਣੀਆ ਨੂੰ, ਮੈਂ ਕਿਹਾ ਭਾਜੀ ਵੀ ਗੱਲ ਹੈ, ਲੋਕ ਸਾਥ ਨਹੀਂ ਦਿੰਦੇ, ਸੱਚ ਦਾ ਸਾਥ ਜਿਹੜੇ ਕੁਝ ਜਿਹੜੇ ਕੁਝ ਬੰਦੇ ਦਿੰਦੇ ਆ, ਉਹ ਜਿਹੜੇ ਵੋਟਾਂ ਪਾਉਂਦੇ, ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਆਪਾਂ। ਟੂਟੇ ਸੇ ਨਾ ਟੂਟੇਗੇ ਤੋ ਧਰਮਵੀਰ ਕੀ ਜੋੜੀ ਹੋ। ਤੇ ਹੁਣ ਸਾਡੀ ਧਰਮਵੀਰ ਦੀ ਜੋੜੀ ਬਣ ਗਈ ਹੈ। ਇਹ ਜਿਹੜੀ ਫਿਲਮ ਹੈ ਇਹ ਸਾਡੀ ਚੱਲੇਗੀ ਰਾਜਾ ਸਿਕੰਦਰ, ਸਾਡੀ ਪਹਿਲੀ ਫਿਲਮ ਹੈ ਦੋਨਾਂ ਭਰਾਵਾਂ ਦੀ, ਰਾਜਾ ਸਿਕੰਦਰ।
ਤੇ ਇੱਕ ਮੈਨੂੰ ਹੌਸਲਾ ਦੇਣ ਆਇਆ ਵਾ, ਤੇ ਦੂਜੀ ਗੱਲ ਕਹਿਣਾ ਵੀ ਫਿਲਮਾਂ 'ਚ ਆ ਜਾ, ਕਿਉਂਕਿ ਅਸੀਂ ਸਿਆਸਤ ਵਿੱਚ ਲੜੇ ਆ, ਤੁਸੀਂ ਸਾਡਾ ਮੁੱਲ ਨਹੀਂ ਪਾਇਆ।
ਨਹੀਂ
ਹੁਣ ਘੱਟੋ ਘੱਟ ਸਾਨੂੰ ਫਿਲਮਾਂ ਵਿੱਚ ਕੰਮ ਦੇ ਕੇ ਸਾਡੀ ਬੇਨਤੀ ਨੂੰ ਕਬੂਲ ਕੀਤਾ ਜਾਵੇ। ਕੰਗਣਾ ਦੇ ਚਪੇੜ ਪਈ, ਪੂਰਾ ਮੁਲਕ ਇਕੱਠਾ ਹੋਇਆ ਫਿਰਦਾ ਵਾ ਉਹ ਕੁੜੀ ਦੇ ਨਾਲ। ਅਸੀਂ ਵੀ ਤੇਰਾਂ ਚੌਦਾਂ ਸਾਲਾਂ ਦੀ ਜ਼ਿੰਦਗੀ ਦੇ ਲੋਕ ਮੁੱਦਿਆਂ ਤੇ ਵਾਸਤੇ ਚੱਕਦੇ ਆ।
ਔਰ ਜਿਹੜਾ ਕੰਗਨਾ ਰਣਾਵਤ ਦੇ ਥੱਪੜ ਪਿਆ ਵਾ ਔਰ ਸਾਡੀ ਜਸਵਿੰਦਰ ਕੌਰ ਭੈਣ ਨੇ ਮਾਰਿਆ ਵਾ, ਅਸੀਂ ਉਹਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਨਾਲ ਹੈ। ਪਰ ਕੀ ਪਤਾ ਕੰਗਨਾ ਰਣਾਵਤ ਦੀ ਕੋਈ ਚਾਲ ਹੋਵੇ ਮਸ਼ਹੂਰ ਹੋਣ ਵਾਸਤੇ, ਜਾਂ ਕੰਗਨਾ ਰਣਾਵਤ ਥੱਪੜ ਪਿਆ ਹੀ ਨਾ ਹੋਵੇ, ਕਿਉਂਕਿ ਇਹ ਲੋਕ ਬਹੁਤ ਡਰਾਮੇਬਾਜ਼ ਹੈ। ਇਹ ਨਾ ਇਹ ਫੇਮ ਚਾਹੁੰਦੇ ਆ, ਜਿਹੜੀ ਕੰਗਨਾ ਰਣਾਵਤ ਆ ਇਹ ਫੇਮ ਚਾਹੁੰਦੀ ਹੈ। ਇੱਕ ਕੁੜੀ, ਸਮਝਦਾਰ ਕੁੜੀ, ਪੜ੍ਹੀ ਲਿਖੀ ਕੁੜੀ ਇੱਦਾਂ ਨਹੀਂ ਕਰ ਸਕਦੀ।
ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਦੋਸਤੋ, ਮੈਂ ਦੋ ਦਰਜਨ ਤੋਂ ਉੱਤੇ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਵਾਂ। ਮੈਂ M H one P T C Punjabi, Shimla channel, Jalandhar Doordarshan ਤੇ ਪੂਰੀ ਐਕਟਿੰਗ ਕਰ ਚੁੱਕਿਆ ਵਾਂ। ਵੱਡੀਆਂ ਫਿਲਮਾਂ ਵੀ ਮੈਂ ਤਰਸੇਮ ਜੱਸਲ, ਪ੍ਰਵੀਸ਼ ਵਰਮਾ, ਜੈਕੀ ਸ਼ਰੋਫ ਦੇ ਮੁੰਡੇ ਹੀਰੋਪੰਥੀ ਦੇ ਨਾਲ ਕੰਮ ਕਰ ਚੁੱਕਿਆ ਵਾਂ। ਤੇ ਫਿਲਮਾਂ ਤੇ ਸਿਆਸਤ ਦਾ ਸਾਨੂੰ ਫਰਕ ਬਹੁਤ ਨਜ਼ਰ ਆਇਆ। ਇੱਥੇ ਤਾਂ ਸਾਡਾ ਰੋਜ਼ ਹੀ ਕੋਈ ਨਾ ਕੋਈ ਪੰਗਾ ਪਿਆ ਰਹਿੰਦਾ ਵਾ, ਕਦੇ ਡੀ ਐਸ ਪੀ ਨਾਲ, ਕਦੇ ਐਸ ਐਸ ਪੀ ਨਾਲ। ਲੋਕਾਂ ਪਿੱਛੇ ਅਸੀਂ ਪੰਗੇ ਲੈਂਦੇ ਹਾਂ, ਲੋਕਾਂ ਪਿੱਛੇ ਅਸੀਂ ਮੁੱਖ ਮੰਤਰੀ ਨਾਲ ਲੜਦੇ ਹਾਂ। ਪਰ ਵੋਟਾਂ ਦੇ ਰੁਝਾਨ ਦੇਖ ਕੇ ਅਸੀਂ ਸਾਲ ਕੁ ਚੁੱਪ ਹੋ ਰਹੇ ਹਾਂ। ਅਸੀਂ ਸਾਲ ਚੁੱਪ ਹੋਵਾਂਗੇ, ਲੋਕਾਂ ਨੂੰ ਸਾਡੀ ਕਮੀ ਮਹਿਸੂਸ ਹੋਊਗੀ ਵੀ ਉਹ ਬੰਦੇ ਬੋਲਦੇ ਹੁੰਦੇ ਸੀਗੇ, ਤੇ ਲੋਕਾਂ ਨੂੰ ਪਤਾ ਲੱਗੂਗਾ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅੱਜ ਮੇਰਾ ਵੀਰ ਮੇਰੇ ਕੋਲ ਆਇਆ ਵਾ, ਇਹਨੇ ਅੱਧਾ ਘੰਟਾ ਮੇਰੇ 'ਤੇ ਲਾਇਆ ਵੀ ਵੀ ਆਪਾਂ ਫਿਲਮਾਂ ਦੇ ਵਿੱਚ ਆ ਜਾਈਏ ਅੱਜ। ਤੇ ਮੇਰਾ ਵੀ ਮਨ ਕਰਦਾ ਵਾ ਵੀ ਆਹ ਟੈਨਸ਼ਨ ਭਰੀ ਜ਼ਿੰਦਗੀ ਜਿਹੜੀ ਸਿਆਸਤ ਦੀ ਅਸੀਂ ਲੜਦੇ ਸੀਗੇ, ਕਿਉਂਕਿ ਜਿਹੜੇ ਫਿਲਮੀ ਕਲਾਕਾਰ ਹੁੰਦੇ ਆ ਉਹਨਾਂ ਦੇ ਵਿੱਚ ਦਿਲਾਂ ਵਿੱਚ ਪਾਪ ਨਹੀਂ ਹੁੰਦਾ, ਉਮਰ ਵੀ ਵੱਧਦੀ ਆ ਇਹਦੇ ਨਾਲ। ਕਰਾਂ ਜਦੋਂ ਅਸੀਂ ਨਵੇਂ ਨਵੇਂ ਉੱਥੇ ਚਿਹਰੇ ਦੇਖਦੇ ਹਾਂ ਤੇ ਉੱਥੇ ਸਾਡੇ ਯਾਨੀ ਕਹਿਣ ਦਾ ਭਾਵ ਬੋਦਰੇਸ਼ਨ ਵੀ ਚੱਕੀ ਜਾਂਦੀ ਆ, ਤੇ ਚਾਰ ਸਾਡੇ ਪੈਸੇ ਵੀ ਆਉਂਦੇ ਆ, ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਵਾ।
ਹਿੰਮਤ ਆਉਂਦੀ, ਹਿੰਮਤ ਆਉਂਦੀ ਹੈ ਸੀ। ਹੁਣ ਆਪਾਂ ਟੀਟੂ ਬਾਣੀਆ ਭਾਜੀ ਨੂੰ
ਅਸੀਂ ਨਾ ਅਸੀਂ ਸਾਰੇ ਜਿੰਨੇ ਵੀ ਫਿਲਮਾਂ ਦੇ ਹੀਰੋ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਨੂੰ ਹਾਰਿਆਂ ਨੂੰ ਹੁਣ ਤੁਹਾਡਾ ਸਹਾਰਾ ਵਾ।
ਸਾਨੂੰ ਫਿਲਮਾਂ ਦੇ ਵਿੱਚ ਕੰਮ ਦਿਓ ਕਰਾ, ਪੇਮੈਂਟ ਦੀ ਕੋਈ ਗੱਲ ਨਹੀਂ, ਥੋੜ੍ਹੀ ਮੋਟੀ ਘੱਟ ਦੇ ਦਿਓ ਕਰਾ, ਸਾਨੂੰ ਜਗ੍ਹਾ ਦਿਓ। ਅਸੀਂ ਨੀਟੂ ਸੱਟਰਾਂ ਵਾਲਾ ਤੇ ਟੀਟੂ ਬਾਣੀਆਂ ਅਸੀਂ ਇੱਕ ਥਾਂ 'ਤੇ ਕੰਮ ਕਰਾਂਗੇ, ਅਸੀਂ ਵਧੀਆ ਕੰਮ ਕਰਾਂਗੇ ਤੇ ਵਾਅਦੇ ਕਰਦੇ ਲੋਕਾਂ ਦੇ ਮੁੱਦੇ ਵੀ ਅਸੀਂ ਚੁੱਕਦੇ ਰਵਾਂਗੇ। ਇੱਦਾਂ ਦੀ ਗੱਲਬਾਤ ਨਹੀਂ ਆ ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਸਾਰਿਆਂ ਨੂੰ ਵੀ ਅੱਜ ਮੈਨੂੰ ਹੌਸਲਾ।
ਹੁਣ ਤੁਹਾਡੇ ਸਾਹਮਣੇ ਬਹੁਤ ਜਲਦੀ ਟੀਟੂ ਬਾਣੀਆਂ ਤੇ ਨੀਟੂ ਸ਼ਟਰਾਂ ਦੋਨੇ ਵੱਡੀਆਂ ਫਿਲਮਾਂ ਨਜ਼ਰ ਆਉਣਗੇ। ਔਰ ਜਿਹੜਾ ਕੰਗਨਾ ਰਣਾਵਤ ਦੇ ਥੱਪੜ ਪਿਆ ਵਾ ਔਰ ਸਾਡੀ ਜਸਵਿੰਦਰ ਕੌਰ ਭੈਣ ਨੇ ਮਾਰਿਆ ਵਾ, ਅਸੀਂ ਉਹਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਨਾਲ ਹੈ। ਪਰ ਕੀ ਪਤਾ ਕੰਗਨਾ ਰਣਾਵਤ ਦੀ ਕੋਈ ਚਾਲ ਹੋਵੇ ਮਸ਼ਹੂਰ ਹੋਣ ਵਾਸਤੇ ਜਾਂ ਕੰਗਨਾ ਰਣਾਵਤ ਦੇ ਥੱਪੜ ਪਿਆ ਹੀ ਨਾ ਹੋਵੇ, ਕਿਉਂਕਿ ਇਹ ਲੋਕ ਬਹੁਤ ਡਰਾਮੇਬਾਜ਼ ਹੈ। ਇਹ ਨਾ ਇਹ ਫੇਮ ਚਾਹੁੰਦੇ ਆ। ਜਿਹੜੀ ਕੰਗਨਾ ਰਣਾਵਤ ਆ, ਇਹ ਫੇਮ ਚਾਹੁੰਦੀ ਹੈ। ਇੱਕ ਕੁੜੀ, ਸਮਝਦਾਰ ਕੁੜੀ, ਪੜ੍ਹੀ ਲਿਖੀ ਕੁੜੀ ਇਦਾਂ ਨਹੀਂ ਕਰ ਸਕਦੀ। ਕੋਈ ਨਾ ਕੋਈ ਗੱਲ ਵਿਚਲੀ ਹੈ ਵਾ। ਔਰ ਕੰਗਨਾ ਰਣਾਵਤ ਬਹੁਤ ਚਾਲਬਾਜ਼ ਹੈ, ਕਿਉਂਕਿ ਅੱਗੇ ਵੀ ਪੰਜਾਬੀਆਂ ਨੂੰ ਇਹਨੇ ਕਿਹਾ ਉਗਰਵਾਦੀ, ਔਰ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰ ਸਕਦਾ, ਔਰ ਜਿਹੜੇ ਮੰਨ ਲਓ ਜਾਂ ਉਹਦੀ ਇਹ ਜਿਹੜੀ ਉਹਨੇ ਗੱਲ ਕਹਿੰਦੀ ਹੈ ਕਿ ਇੰਨੇ ਇੰਨੇ ਪੈਸੇ ਵਿੱਚ ਲੋਕੀ ਵਿਕ ਜਾਂਦੇ ਆ, ਉਹਨੇ ਇੰਨੀ ਗੱਲ ਕਹੀ ਸੀਗੀ। ਜੇ ਉਹਨੂੰ ਪੁੱਛੋ ਤੇਰੀ ਮਾਂ ਹੋਵੇ ਜਾਂ ਤੇਰੀ ਭੈਣ ਹੋਵੇ ਜਾਂ ਤੇਰੀ ਭੂਆ ਦੀ ਕੁੜੀ ਹੋਵੇ ਜਾਂ ਤੇਰੀ ਆਪਣੀ ਬੇਟੀ ਹੋਵੇ, ਤੂੰ ਉਹਨੂੰ ਇੰਨੀ ਗੱਲ ਕਹਿ ਸਕਦੀ ਹੈ? ਨਹੀਂ ਕਹਿ ਸਕਦੀ। ਪਰ ਕਿਸੇ ਨਾ ਕਿਸੇ ਸਿਆਸਤ ਦੇ ਵਿੱਚ ਇਹ ਸਿਆਸਤ ਖੇਡੀ ਜਾ ਰਹੀ ਹੈ।
ਨੀਟੂ ਜੀ, ਨੀਟੂ ਜੀ, ਨੀਟੂ ਜੀ, ਉਹ ਕੁੜੀ ਦੀ ਸਪੋਰਟ ਕਰਨ ਵਾਲੇ ਤਾਂ ਬਥੇਰੇ ਨੇ ਕਰਾ।
ਉਹ ਕੁੜੀ ਵਿਚਾਰੀ ਬਹੁਤ ਸ਼ਰੀਫ ਹੈ, ਮੈਂ ਜਾਣਦਾ ਉਹਨੂੰ। ਨਹੀਂ ਮੈਂ ਹੂੰ
ਕੋਈ ਮੈਂ ਗੱਲ ਸੁਣੋ, ਕੋਈ ਨੌਕਰੀ ਦੇ ਰਿਹਾ ਵਾ, ਗੱਲ ਸੁਣੋ, ਕੋਈ ਕੁਛ ਦੇ ਰਿਹਾ ਵਾ। ਅਸਲ ਵਿੱਚ ਆਪਣੀ ਸਪੋਰਟ ਕਰਨ ਵਾਲੇ ਆਪਾਂ ਲੱਭੀਏ, ਆਪਾਂ ਆਪਦੀ ਸਪੋਰਟ ਕਰਨ ਵਾਲੇ ਲੱਭੀਏ, ਕਿਉਂਕਿ ਹਾਂ ਆਪਾਂ ਆਪਦੀ ਵਾਸਤੇ ਗੱਲ ਕਰੀਏ।
ਮੈਂ ਉਹੀ ਮੈਂ ਹੁਣ ਤੁਹਾਨੂੰ ਹੁਣੇ ਤੁਹਾਨੂੰ ਇੱਕ ਗੱਲ ਲਾਸਟ ਗੱਲ ਕਰ ਕਰ ਰਿਹਾ ਕਿ ਮੋਦੀ ਸਾਹਿਬ ਨੇ ਮੋਦੀ ਸਾਹਿਬ ਨੇ ਕਿਸੇ ਟਾਈਮ ਤੇ ਕਿਹਾ ਸੀ ਸੰਵਿਧਾਨ ਦੇ ਮੈਂ ਰਕਸ਼ਾ ਨੂੰ ਨਹੀਂ ਮੰਨਦਾ, ਤੇ ਮੈਂ ਵਾਰਾਣਸੀ ਫਾਰਮ ਭਰਨ ਗਿਆ ਮੋਦੀ ਸਾਹਿਬ ਦੇ ਪੀਐਮ ਦੇ ਖਿਲਾਫ, ਕਿਉਂ ਕਿ ਸਾਡੇ ਸੰਵਿਧਾਨ ਨੂੰ ਖਤਰਾ ਸੀ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਉਹਨੇ ਲਲਕਾਰਿਆ ਸੀਗਾ। ਮੈਂ ਉਸ ਟਾਈਮ ਤੇ ਵਿਰੋਧ ਕੀਤਾ ਉਸ ਗੱਲ ਦਾ। ਔਰ ਮੈਂ ਗੱਲ ਕਰਨਾ ਚਾਹੁੰਦਾ ਕਿ ਆਪਾਂ ਸਾਰੇ ਭਾਰਤ ਦੇਸ਼ ਦੇ ਵਾਸੀ ਹਾਂ ਔਰ ਹਿੰਦੁਸਤਾਨ ਦੇ ਵਾਸੀ ਹਾਂ, ਇਸ ਪੰਜਾਬ ਦੇ ਵਾਸੀ ਹਾਂ, ਸਾਰੇ ਸਾਡੀ ਮਦਦ ਕਰੋ, ਸਪੋਰਟ ਕਰੋ, ਕਿਉਂਕਿ ਅਗਲੇ ਇਲੈਕਸ਼ਨ ਮੈਂ ਲੜਨੇ, ਕਿਉਂਕਿ ਮੈਨੂੰ ਲੋਕਾਂ ਨੇ ਵੋਟਾਂ ਬਹੁਤ ਘੱਟ ਪਾਈਆਂ, ਮੈਂ ਬਹੁਤ ਜ਼ਿਆਦਾ ਥੱਲੇ ਲੱਗ ਗਿਆ। ਔਰ ਟੀਟੂ ਬਾਣੀਏ ਭਰਾ ਨੂੰ ਮੈਂ ਨਹੀਂ ਗੱਲ ਕਹੂੰਗਾ ਕਿ ਵੋਟਾਂ ਨਾ ਲੜ, ਕੋਈ ਫਿਲਮਾਂ ਫੁਲਮਾਂ ਐਂਗਲ ਦੇ ਵਿੱਚ ਆਈਏ ਤੇ ਕਿਸੇ ਤਰੀਕੇ ਨਾਲ ਆਪਣੀ ਗੱਲ ਮੁਕਾਈਏ।
ਨਹੀਂ ਨਹੀਂ, ਫਿਲਮਾਂ ਦਾ ਆਪਾਂ ਤਾਂ ਸਿਆਸਤ ਵਿੱਚ ਲੜਾਂਗੇ, ਆਪਾਂ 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 ਸਿਆਸਤ ਵੀ ਲੜਾਂਗੇ।
ਆਪਾਂ ਦੋਨਾਂ ਨੇ ਫਿਲਮਾਂ ਲੜੀਆਂ ਨਹੀਂ, ਸਿਆਸਤ ਤੁਸੀਂ ਲੜੋ ਸਿਆਸਤ ਤੇ ਅਸੀਂ ਅਲਵਿਦਾ ਕਹਿ ਦਿੱਤੀ ਸਿਆਸਤ ਨੂੰ ਤੇ ਫਿਲਮਾਂ ਵੱਲ ਰੁਖ ਮੋੜਤਾ।
ਨਹੀਂ ਨਹੀਂ ਨਹੀਂ, ਇਹ ਹਾਂ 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 ਹਾਂ।
ਤੁਹਾਡਾ ਹੁਣ ਰੁਝਾਨ ਆਪਾਂ ਫਿਲਮਾਂ ਵੱਲ ਲੈ ਕੇ ਜਾਣਾ ਜੀ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਬਹੁਤ ਜ਼ਿਆਦਾ ਲਾਈਕ ਤੋਂ ਸ਼ੇਅਰ ਸ਼ੇਅਰ ਕਰ ਦਿਓ ਜਿੱਥੇ ਵੀ ਪਹੁੰਚਦੀ ਮੇਰੀ ਵੀਡੀਓ। ਧੰਨਵਾਦ ਤੁਹਾਡਾ, ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ।
ਜੈ ਮਾਂ ਚਿੰਤਪੁਰਨੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚ ਦਰਬਾਰ ਕੀ ਜੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਅੱਜ ਟੀਟੂ ਬਾਣੀਆ ਭਰਾ ਕੋਲ ਆਇਆ। ਮੈਂ ਭਰਾ ਨੂੰ ਸਮਝਾਇਆ ਕਿ ਭਰਾ ਟੈਨਸ਼ਨ ਨਹੀਂ ਲੈਣੀ, ਵੋਟਾਂ ਆਉਂਦੀ ਰਹਿੰਦੀਆਂ, ਵੋਟਾਂ ਜਾਂਦੀ ਰਹਿੰਦੀਆਂ, ਆਪਾਂ ਦੋਨੇ ਭਰਾ ਭਰਾ ਵਾਂ। ਤੇ ਹੁਣ ਮੈਂ ਗੱਲ ਕਹੀ ਟੀਟੂ ਬਾਣੀਆ ਨੂੰ, ਮੈਂ ਕਿਹਾ ਭਾਈ ਵੀ ਗੱਲ ਹੈ, ਲੋਕ ਸਾਥ ਨਹੀਂ ਦਿੰਦੇ, ਸੱਚ ਦਾ ਸਾਥ ਜਿਹੜੇ ਕੁਝ ਜਿਹੜੇ ਕੁਝ ਬੰਦੇ ਦਿੰਦੇ ਆ, ਉਹ ਜਿਹੜੇ ਵੋਟਾਂ ਪਾਉਂਦੇ ਉਹਨਾਂ ਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਆਪਾਂ। ਉਹ ਜਿਹੜੇ ਨਹੀਂ ਪਾਉਂਦੇ ਉਹਨਾਂ ਦਾ ਕੀ ਕਰੀਏ? ਇਹਨਾਂ ਦਿਮਾਗ ਦੇ ਲੋਕਾਂ ਦੇ ਵਿੱਚ ਪਾਰਟੀ ਵੜੀ ਹੈ, ਜਦ ਤੱਕ ਪਾਰਟੀ ਨਹੀਂ ਨਿਕਲਦੀ ਤਦ ਤੱਕ ਇਹਨਾਂ ਦਾ ਕੋਈ ਹੱਲ ਨਹੀਂ ਹੁੰਦਾ। ਮੈਂ ਭਰਾ ਨੂੰ ਕਿਹਾ ਹੁਣ ਸਾਰੇ ਕੰਮ ਛੱਡ, ਤੇ ਯਾਰ ਤੂੰ ਸਾਡੇ ਨਾਲ ਫਿਲਮਾਂ 'ਚ ਚੱਲ।
ਚਲ ਫਿਲਮਾਂ 'ਚ ਕਾਫੀ ਦੇਰ ਹੋ ਗਈ ਛੱਡੇ ਨੂੰ ਵੀਰ, ਤੇ ਹੁਣ ਤਾਂ
ਨਹੀਂ, ਤੂੰ ਇਦਾਂ ਨਾ ਕਹਿ, ਤੈਨੂੰ ਲੈ ਕੇ ਜਾਣਾ ਹੀ ਜਾਣਾ ਹੁਣ ਫਿਲਮਾਂ ਦੇ ਵਿੱਚ। ਹੁਣ ਟੀਟੂ ਬਾਣੀਆ ਤੇ ਨੀਟੂ ਸ਼ਟਰਾਂ ਵਾਲਾ ਤੁਹਾਨੂੰ ਦੋਨੇ ਭਰਾ ਫਿਲਮਾਂ ਤੇ ਨਜ਼ਰ ਆਉਣਗੇ ਬਹੁਤ ਜਲਦਬਾਜ਼ੀ ਵਿੱਚ। ਤੁਹਾਨੂੰ ਗੱਲ ਦੱਸਦੇ ਹਾਂ ਹੋਰ ਵੀ, ਭਾਈ ਮਾਨ ਸ਼ੁਰੂ ਕਰਤੇ ਆਪਾਂ, ਟੈਨਸ਼ਨ ਨਹੀਂ ਲੈਣੀ, ਸਾਡੇ ਦੋਨਾਂ ਭਰਾਵਾਂ ਦੀ ਫਿਲਮ ਆ ਰਹੀ ਹੈ। ਟੂਟੇ ਸੇ ਨਾ ਟੂਟੇਗੇ ਤੋ ਧਰਮਵੀਰ ਕੀ ਜੋੜੀ ਹੋ। ਤੇ ਹੁਣ ਸਾਡੀ ਧਰਮਵੀਰ ਦੀ ਜੋੜੀ ਬਣ ਗਈ ਹੈ। ਇਹ ਜਿਹੜੀ ਫਿਲਮ ਹੈ ਇਹ ਸਾਡੀ ਚੱਲੇਗੀ ਰਾਜਾ ਸਿਕੰਦਰ, ਸਾਡੀ ਪਹਿਲੀ ਫਿਲਮ ਹੈ ਦੋਨਾਂ ਭਰਾਵਾਂ ਦੀ, ਰਾਜਾ ਸਿਕੰਦਰ। ਤੁਸੀਂ ਸਾਰੇ ਜਣੇ ਦੇਖਿਓ, ਫਿਲਮ ਦਾ ਨਾਮ ਹੈ ਰਾਜਾ ਸਿਕੰਦਰ। ਐਂਡ ਕਰਾ ਕੇ ਰੱਖਾਂਗੇ ਅਸੀਂ, ਗਾਡਰ ਗੱਡ ਕੇ ਰੱਖਾਂਗੇ। ਔਰ ਜਿਹੜਾ ਸਾਨੂੰ ਵੋਟਾਂ ਨਹੀਂ ਪਾਈਆਂ ਹੁਣ ਵੋਟਾਂ ਪਾਉਣਗੇ, ਕਿਉਂਕਿ ਭਰਾ ਭਰਾ ਆਪਾਂ ਦੋਨੇ ਫਿਲਮਾਂ ਚ ਆਉਣ ਲੱਗੇ ਆ। ਸੋ ਦੋਸਤੋ ਲਾਈਕ ਸ਼ੇਅਰ ਕਮੈਂਟ ਕਰਿਓ ਜ਼ਰੂਰ ਦੇ ਦੇਖੋ ਫਿਲਮਾਂ ਰਾਜਾ ਸਿਕੰਦਰ, ਕਿਉਂਕਿ ਜਿੱਥੇ ਭਾਜੀ ਰਾਜਾ ਬਣਨਗੇ ਤੇ ਮੈਂ ਸਿਕੰਦਰ ਬਣੂੰਗਾ, ਜਾਂ ਮੈਂ ਸਿਕੰਦਰ ਬਣੂੰਗਾ ਭਾਜੀ ਰਾਜਾ ਬਣਨਗੇ। ਇਹ ਤੁਸੀਂ ਫਿਲਮ ਜ਼ਰੂਰ ਦੇਖਣੀ ਹੈ, ਕਿਉਂਕਿ ਰਾਜਾ ਸਿਕੰਦਰ ਫਿਲਮ ਮਾੜੀ ਮੋਟੀ ਫਿਲਮ ਨਹੀਂ। ਕਹਿੰਦੇ ਬਹੁਤ ਵੈਸੇ तो दुनिया में हौसले बड़े आली थे, जब सिकंदर गया तो उसके दोनों हाथ खाली थे। दुनिया को एक मैसेज दे गया, कुछ नहीं जाएगा, खाली हाथ आए तो खाली हाथ जाएगा।
ਅੱਜ ਨੀਟੂ ਸ਼ਟਰਾਂ ਵਾਲਾ ਮੇਰਾ ਵੀਰ ਇੱਕ ਰੱਬ ਰੂਪੀ ਬੰਦਾ ਵਾ ਤੇ ਇੱਕ ਮੈਨੂੰ ਹੌਸਲਾ ਦੇਣ ਆਇਆ ਵਾ, ਤੇ ਦੂਜੀ ਗੱਲ ਕਹਿਣਾ ਵੀ ਫਿਲਮਾਂ 'ਚ ਆ ਜਾ, ਤੇ ਗੱਲ ਇਹਦੀ ਵਧੀਆ ਲੱਗੀ ਆ। ਤੇ ਮੈਂ ਸਾਰੇ ਪ੍ਰੋਡਿਊਸਰ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਸਾਨੂੰ ਦੋਨਾਂ ਨੂੰ ਇੱਕੇ ਪਲੇਟਫਾਰਮ ਤੇ ਸਾਨੂੰ ਖੜਾ ਕਰ ਦਿਓ ਤੇ ਸਾਨੂੰ ਫਿਲਮਾਂ 'ਚ ਕੰਮ ਦਿਓ।
ਬਿਲਕੁਲ ਦਿਓ।
ਕੰਗਨਾ ਦੇ ਚਪੇੜ ਪਈ, ਪੂਰਾ ਮੁਲਕ ਇਕੱਠਾ ਹੋਇਆ ਫਿਰਦਾ ਵਾ ਉਹ ਕੁੜੀ ਦੇ ਨਾਲ। ਅਸੀਂ ਵੀ ਤੇਰਾਂ ਚੌਦਾਂ ਸਾਲਾਂ ਦੀ ਜ਼ਿੰਦਗੀ ਦੇ ਲੋਕ ਮੁੱਦਿਆਂ ਤੇ ਵਾਸਤੇ ਚੱਕਦੇ ਆ। ਹੁਣ ਫਿਲਮਾਂ ਵਾਲਿਆਂ ਨੂੰ ਵੀ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਡੀ ਗਲਤੀ ਗੁਲਤੀਆਂ ਮਾਫ ਕਰਕੇ ਸਾਨੂੰ ਫਿਲਮਾਂ ਦੇ ਵਿੱਚ ਲਿਆ ਜਾਵੇ। ਤੇ ਨੀਟੂ ਸ਼ਟਰਾਂ ਵਾਲੇ ਦੇ ਕਹਿਣ ਤੇ ਕਹਿੰਦੇ ਵੀ ਫਿਲਮਾਂ ਦੇ ਵਿੱਚ ਟਰਾਈ ਮਾਰੋ, ਅਸੀਂ ਉਹਨੂੰ ਫਿਲਮਾਂ ਦੇ ਵਿੱਚ ਆਉਣ ਦੀ ਇੱਛਾ ਰੱਖਦੇ ਹਾਂ ਤੇ ਬੇਨਤੀ ਕਰਦੇ ਹਾਂ ਤੁਹਾਨੂੰ ਵੀ ਹੁਣ ਸਾਨੂੰ ਕੋਈ ਨਾ ਕੋਈ ਕੰਮ ਦੇ ਕੇ, ਕਿਉਂਕਿ ਅਸੀਂ ਸਿਆਸਤ ਵਿੱਚ ਲੜੇ ਹਾਂ, ਤੁਸੀਂ ਸਾਡਾ ਮੁੱਲ ਨਹੀਂ ਪਾਇਆ, ਹੁਣ ਘੱਟੋ ਘੱਟ ਸਾਨੂੰ ਫਿਲਮਾਂ ਵਿੱਚ ਕੰਮ ਦੇ ਕੇ ਸਾਡੀ ਬੇਨਤੀ ਨੂੰ ਕਬੂਲ ਕੀਤਾ ਜਾਵੇ।
ਨਹੀਂ ਪਰ ਦੇਖੋ, ਆਪਾਂ ਜੋੜ ਕੇ ਬੇਨਤੀ ਕਰਨੇ, ਆਪਾਂ ਗਰੀਬ ਬੰਦੇ ਆ, ਸੱਚੇ ਸੁੱਚੇ ਬੰਦੇ ਆ। ਟੀਟੂ ਬਾਣੀਆ ਭਾਜੀ ਬਹੁਤ ਲੋਕਾਂ ਕੋਲ ਨਿਰਾਸ਼ ਨੇ ਤੇ ਮੈਂ ਵੀ ਬਹੁਤ ਨਿਰਾਸ਼ ਹਾਂ। ਜਿਨ੍ਹਾਂ ਨੇ ਵੋਟਾਂ ਪਾਈਆਂ, ਧੰਨਵਾਦ ਉਹਨਾਂ ਦਾ, ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਗੁੱਡੀ ਚੜਾਈ ਰੱਖੇ। ਪਰ ਸਾਡੇ ਦਿਲਾਂ ਨੂੰ ਬਹੁਤ ਠੇਸ ਪਹੁੰਚੀ ਹੈ, ਬਹੁਤ ਖਰਚਾ ਹੋ ਜਾਂਦਾ। ਹਰ ਸਾਲ ਆਪਾਂ ਖਰਚੇ ਕਰਕੇ ਲੋਕਾਂ ਵਾਸਤੇ ਲੜਦੇ ਹਾਂ, ਮਰਦੇ ਹਾਂ, ਫਾਇਦਾ ਕੀ ਸਾਨੂੰ ਆਉਂਦਾ? ਇਸ ਕਰਕੇ ਮੈਂ ਟੀਟੂ ਭਾਈ ਨੂੰ, ਟੀਟੂ ਬਾਣੀਆ ਭਾਈ ਨੂੰ ਕਿਹਾ ਫਿਲਮਾਂ ਤੋਂ ਰੁਕ ਮੋੜੋ ਤੇ ਆਪਣਾ ਆਓ ਨਵੀਆਂ ਫਿਲਮਾਂ, ਪੰਜਾਬੀ ਫਿਲਮਾਂ, ਬਾਲੀਵੁੱਡ ਫਿਲਮਾਂ ਕਰੀਏ। ਜਿਵੇਂ ਕਿ ਅੱਜ ਮੇਰੀ ਫਿਲਮ ਆਈ ਹੈ ਨੀ ਮੈਂ ਸੱਸ ਕੁੱਟਣੀ ਪਾਰਟ ਟੂ, ਉਹਦੇ ਵਿੱਚ ਮੰਤਰੀ ਹੈ। ਅਗਲੀ ਫਿਲਮਾਂ ਬਹੁਤ ਜ਼ਬਰਦਸਤ ਆ ਰਹੀਆਂ, ਅੱਠ ਨੌ ਫਿਲਮਾਂ, ਤੇ ਸਾਰੇ ਮੇਰੇ ਭੈਣ ਭਰਾ ਸਪੋਰਟ ਕਰਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਕਰੋ ਅਗਲੇ, ਕਿਉਂਕਿ ਟੀਟੂ ਬਾਣੀਆ ਤੇ ਨੀਟੂ ਸ਼ਟਰਾਂ ਵਾਲਾ ਫਿਲਮਾਂ ਵਿੱਚ ਆ ਰਿਹਾ।
ਹੁਣ ਜੇ ਮੈਂ ਜੇ ਇੱਕ ਇੱਕ ਤੋਂ ਧਿਆਨ ਨਾਲ ਜੇ ਹੁਣ ਤੂੰ ਇਕੱਲੇ ਨੇ ਫਿਲਮਾਂ ਕੀਤੀਆਂ, ਮੈਨੂੰ ਨਾਲ ਲੈ ਕੇ ਗਿਆ ਤੇ ਧਰਨਾ ਹੁਣ ਤੇਰੇ ਖਿਲਾਫ ਵੀ ਲੱਗੂਗਾ ਹੁਣ।
ਨਹੀਂ ਜੀ। ਲਓ ਜੀ, ਮੈਂ ਤੁਹਾਨੂੰ ਦੱਸਾਂ, ਜਿੱਥੇ ਮੇਰਾ ਰੋਲ ਇਕੱਲੇ ਦਾ ਉੱਥੇ ਇਕੱਲੇ ਚੱਲੇਗਾ, ਜਿੱਥੇ ਕਿ ਕੋਈ ਬੰਦਾ ਚਾਹੀਦਾ ਤੇ ਮੈਂ ਟੀਟੂ ਬਾਣੀਆ ਭਾਈ ਨੂੰ ਸਪੋਰਟ ਕਰਦਾ ਔਰ ਮੈਂ ਪਸੰਦ ਵੀ ਕਰਦਾ ਭਾਈ ਭਾਜੀ ਆਣ ਯਾਰ, ਵਧੀਆ ਬੰਦੇ ਆਣ, ਸਾਰੇ ਸੱਚਾਈ।
ਚਲੋ ਅੱਜ ਅੱਜ ਸਾਡਾ ਥੋੜ੍ਹਾ ਜਿਹਾ ਦਿਮਾਗ ਖੁੱਲਿਆ ਵਾ, ਥੋੜ੍ਹਾ ਦਿਮਾਗ ਫਰੈਸ਼ ਕੀਤਾ ਮੇਰੇ ਭਰਾ ਨੇ ਕਰਾ ਇੱਥੇ ਆ ਕੇ। ਜਲੰਧਰ ਤੋਂ ਮੇਰੇ ਕੋਲ ਆ ਗਿਆ, ਲੇਕਿਨ ਲ- ਲ- ਲਾਗੇ ਵਾਲੇ ਕੋਈ ਜਿਹੜੇ ਹੈਗੇ ਸਪੋਰਟਰ, ਉਹ ਕਦੇ ਮੇਰੇ ਕੋਲ ਆਏ ਨਹੀਂ ਕਰਾ। ਬਾਹਰ ਕਹਿੰਦਾ thank you, ਮਿਹਰਬਾਨੀ, ਸ਼ੁਕਰੀਆ।